ਵੱਡੀ ਖਬਰ ਦੀ ਜੇਕਰ ਗੱਲਬਾਤ ਕੀਤੀ ਜਾਏ ਤਾਂ ਸ਼ਾਨਨ ਬਿਜਲੀ ਪਾਵਰ ਪ੍ਰੋਜੈਕਟ ਦੇ ਨਾਲ ਜੁੜੀ ਹੋਈ ਖਬਰ ਹੈ, ਜਿਸ ਨੂੰ ਲੈ ਕੇ ਮਾਣਯੋਗ ਉੱਪਰਲੀ ਅਦਾਲਤ ਯਾਨੀ ਕਿ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਏਗੀ, ਕਿਉਂਕਿ ਪੰਜਾਬ ਸਰਕਾਰ ਦੀ ਪਟੀਸ਼ਨ ਤੇ ਸੁਪਰੀਮ ਕੋਰਟ ਦੇ ਵਿੱਚ ਅੱਜ ਸੁਣਵਾਈ ਹੋਏਗੀ। ਦੇਖਣਾ ਹੋਏਗਾ ਕੀ ਦਲੀਲਾਂ ਤਕਰੀਰਾਂ ਹੁੰਦੀਆਂ ਨੇ, ਕੀ ਕੁਝ ਨਵੇਂ ਨਿਰਦੇਸ਼ ਮਾਣਯੋਗ ਅਦਾਲਤ ਜਾਰੀ ਕਰਦੀ ਹੈ।
ਤਾਂ ਸਿਖਰਲੀ ਅਦਾਲਤ ਦੇ ਵਿੱਚ ਅੱਜ ਇਸ ਮਸਲੇ ਤੇ ਸੁਣਵਾਈ ਹੋਏਗੀ। ਹਾਲਾਂਕਿ ਪੰਜਾਬ ਦੀ ਸਰਕਾਰ ਦਾ ਮੰਨਣਾ ਹੈ ਕਿ ਹਿਮਾਚਲ ਦੀ ਸਰਕਾਰ ਜਿਸ ਤਰੀਕੇ ਦੇ ਆਪਰੇਸ਼ਨ ਕਰਨਾ ਚਾਹੁੰਦੀ ਹੈ, ਆਪਰੇਸ਼ਨ ਤੋਂ ਭਾਵ ਹੈ ਕਿ ਇਸ ਪੂਰੇ ਪ੍ਰੋਜੈਕਟ ਨੂੰ ਸਰਕਾਰ ਆਪਣੇ ਹੱਥਾਂ 'ਚ ਕਬਜ਼ਾ ਹੋਣਾ ਚਾਹੁੰਦੀ ਹੈ, ਕਬਜ਼ਾ ਕਰਨਾ ਚਾਹੁੰਦੀ ਹੈ, ਜੋ ਕਿ ਨਾ ਕਰ ਸਕੇ। ਇਸੇ ਕਰਕੇ ਸੈਂਟਰ ਦੀ ਸਰਕਾਰ ਨੂੰ ਪਾਰਟੀ ਬਣਾਇਆ ਗਿਆ ਹੈ। ਇਸ ਕਰਕੇ ਵੱਡੀ ਜਿਹੜੀ ਇਨਫੋਰਮੇਸ਼ਨ ਇਹ ਹੈ ਕਿ ਕੀ ਕੁਝ ਖਾਸ ਹੋ ਸਕਦਾ ਹੈ, ਤਾਂ ਮੇਰੇ ਸਹਿਯੋਗੀ ਪਰਮ ਜ਼ਿਆਦਾ ਜਾਣਕਾਰੀ ਦੀ ਸਾਂਝ ਪਾਉਣਗੇ। ਪਰਮ, ਕੀ ਕੁਝ ਖਾਸ ਇਨਫੋਰਮੇਸ਼ਨ ਹੈ ਸ਼ਾਨਨ ਪ੍ਰੋਜੈਕਟ ਤੇ? ਪੰਜਾਬ ਦੀ ਸਰਕਾਰ ਸਿਖਰਲੀ ਅਦਾਲਤ ਦਾ ਰੁਖ ਕਰ ਚੁੱਕੀ ਹੈ, ਸਟੇਟਸ ਕੋ ਵੀ ਇਸ ਮਸਲੇ ਨੂੰ ਸੈਂਟਰ ਦੀ ਸਰਕਾਰ ਨੇ ਕੀਤਾ। ਪਰਮ।
ਦੇਖੋ ਕ੍ਰਿਸ਼ਨ, ਸਾਨੂੰ ਇੱਕ ਵਾਰ ਜ਼ਰੂਰ ਦਰਸ਼ਕਾਂ ਨੂੰ ਇਹ ਦੱਸਣਾ ਹੋਏਗਾ ਕਿ ਆਖਰਕਾਰ ਜਿਹੜਾ ਸ਼ਾਨਨ ਪ੍ਰੋਜੈਕਟ ਹੈਗਾ, ਇਹ ਹੈ ਕੀ ਹੈਗਾ। ਇਹ ਹਿਮਾਚਲ ਦੇ ਵਿੱਚ ਇੱਕ ਪਾਵਰ ਪ੍ਰੋਜੈਕਟ ਜਿਹੜਾ ਹੈ ਉਹ ਚੱਲ ਰਿਹਾ ਸੀਗਾ ਪਿਛਲੇ 100 ਸਾਲ ਦੇ ਕਰੀਬ। ਅਸੀਂ ਕਹਿ ਸਕਦੇ ਹਾਂ ਇੱਕ 99 ਸਾਲ ਦਾ ਪਟਾ ਹੁੰਦਾ ਹੈ, ਲੀਜ਼ ਹੁੰਦੀ ਹੈ, ਅਸੀਂ ਉਹਨੂੰ ਪੰਜਾਬੀ ਦੇ ਵਿੱਚ 99 ਸਾਲ ਦਾ ਪਟਾ ਕਹਿੰਦੇ ਹਾਂ ਕਿ ਅੱਜ ਬੀਤੇ ਦਿਨੀ ਉਸ ਦਾ ਜਿਹੜਾ ਕਾਰਜਕਾਲ ਸੀਗਾ ਉਹ ਖਤਮ ਹੋ ਚੁੱਕਿਆ ਸੀਗਾ। ਤਾਂ ਪੰਜਾਬ ਸਰਕਾਰ ਕਹਿੰਦੀ ਸੀਗੀ ਕਿ ਇਹ ਸਾਡੇ ਕੋਲ ਹੀ ਪ੍ਰੋਜੈਕਟ ਰਵੇ, ਕਿਉਂਕਿ ਪੰਜਾਬ ਸਰਕਾਰ ਕੋਲ ਹੀ ਇਹ ਪਿਛਲੇ 99 ਸਾਲ ਤੋਂ ਚੱਲਦਾ ਆ ਰਿਹਾ ਹੈ। ਤਾਂ 1932 ਦੇ ਕਰੀਬ ਇਸ ਨੂੰ ਚਾਲੂ ਕੀਤਾ ਗਿਆ ਸੀਗਾ ਤੇ ਜਿਹੜਾ ਸਮਝੌਤਾ ਹੋਇਆ ਸੀਗਾ, ਜਿਵੇਂ ਤੁਸੀਂ ਦੱਸ ਕੇ ਹਟੇ ਹੋ ਕਿ ਬਰਤਾਨੀਆ ਸਰਕਾਰ ਜਿਹੜੀ ਸੀਗੀ, ਬਰਤਾਨੀਆ ਵੇਲਾ ਸੀਗਾ ਜਦੋਂ, ਉਦੋਂ 1925 ਦੇ ਵਿੱਚ ਇਹ ਇੱਕ ਸਮਝੌਤਾ ਹੋਇਆ ਸੀਗਾ ਤੇ 1932 ਦੇ ਵਿੱਚ ਇਸ ਨੂੰ ਜਿਹੜਾ ਹੈ ਉਹ ਚਾਲੂ ਕੀਤਾ ਗਿਆ ਸੀਗਾ ਤੇ ਅੱਜ ਤੱਕ ਇਹ ਚੱਲਦਾ ਆ ਰਿਹਾ ਹੈ। ਤਾਂ ਪੰਜਾਬ ਸਰਕਾਰ ਨੂੰ ਇਹ ਸ਼ੰਕਾ ਸੀਗੀ ਕਿ 99 ਸਾਲ ਦਾ ਪਟਾ ਪੂਰਾ ਹੋਣ ਤੇ ਹੁਣ ਜਿਹੜੀ ਹਿਮਾਚਲ ਸਰਕਾਰ ਹੈ ਉਹ ਕਿਤੇ ਨਾ ਕਿਤੇ ਇਸ ਨੂੰ ਹੜੱਪਣ ਦੇ ਮੂਡ 'ਚ ਹੈਗੀ ਹੈ, ਇਸ ਨੂੰ ਆਪਣੇ ਅੰਡਰ ਕਰਨ ਦੇ ਮੂਡ 'ਚ ਹੈਗੀ ਹੈ। ਤਾਂ ਇਸੇ ਨੂੰ ਲੈ ਕੇ ਜੇਕਰ ਅਸੀਂ ਗੱਲ ਕਰੀਏ ਕ੍ਰਿਸ਼ਨ, ਜਦੋਂ ਉਹ ਵੇਲਾ ਸੀਗਾ ਉਦੋਂ ਇਸ ਦੀ ਜਿਹੜੀ ਮੈਗਾਵਾਟ ਸੀਗਾ, ਪਾਵਰ ਬਹੁਤ ਘੱਟ ਸੀਗੀ, ਪਰ ਅੱਜ ਇਸ ਦੀ ਜਿਹੜੀ ਮੈਗਾ ਪਾਵਰ ਹੈਗੀ ਹੈ ਉਹ 110 ਦੇ ਕਰੀਬ ਹੈਗੀ ਹੈ ਤੇ ਜਿਹੜਾ ਇਸ ਤੇ ਖਰਚਾ ਹੈ, ਯਾਨੀ ਕਿ ਇਸ ਦੀ ਲਾਗਤ ਜਿਹੜੀ ਹੈ 1600 ਕਰੋੜ ਰੁਪਏ ਦੇ ਕਰੀਬ ਹੈਗੀ ਹੈ। ਸੋ ਇਸੇ ਦੇ ਡਰ ਵਜੋਂ ਜਿਹੜੀ ਪੰਜਾਬ ਸਰਕਾਰ ਸੀਗੀ ਉਹਨਾਂ ਨੇ ਸੁਪਰੀਮ ਕੋਰਟ ਦਾ ਰੁਖ ਕੀਤਾ ਸੀਗਾ ਕਿ ਇਸ ਦੇ ਵਿੱਚ ਦਖਲ ਤੁਸੀਂ ਦਿਓ ਤੇ ਅੱਜ ਉਸ ਦੀ ਸੁਣਵਾਈ ਹੈਗੀ ਹੈ। ਪਰ ਇੱਥੇ ਇੱਕ ਗੱਲ ਹੋਰ ਦੱਸ ਦਈਏ ਕ੍ਰਿਸ਼ਨ, ਜਿਵੇਂ ਤੁਸੀਂ ਦੱਸਿਆ ਹੈਗਾ ਸਟੇਟਸ ਕੋ ਜਿਹੜਾ ਹੈ ਕਿਤੇ ਨਾ ਕਿਤੇ ਸੁਪਰੀਮ ਕੋਰਟ ਤੋਂ ਪਹਿਲਾਂ, ਦੇਖੋ ਪਤਾ ਹੀ ਸਰਕਾਰਾਂ ਨੂੰ ਲੱਗ ਜਾਂਦਾ, ਤਾਂ ਸੁਪਰੀਮ ਕੋਰਟ ਦੇ ਹੁਕਮ ਤੋਂ ਪਹਿਲਾਂ ਹੀ ਕੇਂਦਰ ਸਰਕਾਰ ਨੇ ਸਟੇਟਸ ਕੋ ਲਗਾ ਦਿੱਤਾ। ਉਹਦਾ ਮਤਲਬ ਇਹ ਹੁੰਦਾ ਹੈ ਕਿ ਜਿਉਂ ਦਾ ਤਿਉਂ ਹੀ ਇਸ ਨੂੰ ਰਹਿਣ ਦਿਓ, ਜਿੰਨਾ ਚਿਰ ਬਿਜਲੀ ਮੰਤਰਾਲਾ, ਕੇਂਦਰੀ ਬਿਜਲੀ ਮੰਤਰਾਲਾ ਕੋਈ ਫੈਸਲਾ ਨਹੀਂ ਸੁਣਾਉਂਦਾ, ਕੋਈ ਹੁਕਮ ਜਾਰੀ ਨਹੀਂ ਕਰਦਾ, ਇਸੇ ਤਰ੍ਹਾਂ ਜਿਉਂ ਦਾ ਤਿਉਂ ਹੀ ਇਸ ਨੂੰ ਚੱਲਣ ਦਿੱਤਾ ਜਾਵੇ। ਪਰ ਉਸ ਦੇ ਵਿਚਾਲੇ ਹੀ ਹਾਲਾਂਕਿ ਅਸੀਂ ਇਹ ਗੱਲ ਜ਼ਰੂਰ ਕਹਿ ਸਕਦੇ ਹਾਂ ਕਿ ਇਸ ਟਾਈਮ ਜਿਹੜਾ ਪਲੜਾ ਹੈਗਾ ਉਹ ਪੰਜਾਬ ਸਰਕਾਰ ਦੇ ਹੱਕ ਦੇ ਵਿੱਚ ਹੈਗਾ, ਪਰ ਇਹ ਨਾ ਹੋਏ ਕਿ 2, 4, 10 ਦਿਨਾਂ ਨੂੰ, ਮਹੀਨੇ ਨੂੰ ਫਿਰ ਉਹ ਕਿਤੇ ਹਿਮਾਚਲ ਸਰਕਾਰ ਦੇ ਹੁਕਮ ਜਿਹੜੇ ਹੈ ਉਹ ਉਹਨਾਂ ਦੇ ਅਧੀਨ ਜਾਰੀ ਕਰ ਦਿੱਤੇ ਜਾਣ।
ਪਰ ਪਰਬ, ਜਿਸ ਹਿਸਾਬ ਦੇ ਨਾਲ ਤੁਸੀਂ ਜਿਹੜਾ ਇਹ ਜਾਣਕਾਰੀ ਸਾਂਝੀ ਕਰ ਰਹੇ ਹੋ, ਉਸ ਦੇ ਮੱਦੇਨਜ਼ਰ ਜੇਕਰ ਦੇਖਿਆ ਜਾਏ ਤਾਂ ਅੱਜ ਉੱਪਰਲੀ ਅਦਾਲਤ ਦੇ ਵਿੱਚ ਕੀ ਕੁਝ ਜਿਹੜੇ ਨੇ ਮਜ਼ਬੂਤੀ ਦੇ ਨਾਲ ਪੱਖ ਪੰਜਾਬ ਰੱਖੇਗਾ, ਕੀ ਕੁਝ ਮਜ਼ਬੂਤੀ ਦੇ ਨਾਲ ਪੱਖ ਹਿਮਾਚਲ ਦੀ ਸਰਕਾਰ ਰੱਖੇਗੀ, ਉਹਦੇ ਬਾਬਤ ਜ਼ਰੂਰ ਦਰਸ਼ਕਾਂ ਨੂੰ ਜਾਣਕਾਰੀ ਸਾਂਝੀ ਕਰ ਦਿਓ, ਜਿਸ ਦੇ ਤਹਿਤ ਪ੍ਰੋਜੈਕਟ ਦੀ ਜਿਹੜੀ ਹੈ ਆਪੋ ਆਪਣੀ ਜਿਹੜੀ ਹੈ ਚੱਲ ਰਹੀ ਹੈ ਕਿ ਸਾਡਾ ਪ੍ਰੋਜੈਕਟ ਹੈ।
ਸੋ ਇਸੇ ਦੇ ਡਰ ਵਜੋਂ ਕਹਿ ਲਈਏ। ਦੇਖੋ ਗੁਰਪ੍ਰੀਤ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਇਸ ਦੇ ਵਿੱਚ ਫਾਇਦਾ ਕਿਸ ਦਾ ਹੈ, ਦੇਖੋ ਫਾਇਦਾ ਜੇਕਰ ਪੰਜਾਬ ਸਰਕਾਰ ਦੀ ਉਹ ਬਿਜਲੀ ਹੈਗੀ ਹੈ ਤੇ ਇਸ ਤੋਂ ਕਈ ਇੰਡਸਟਰੀ ਜਿਹੜੀ ਹੈ ਉਹ ਚੱਲ ਰਹੀ ਹੈਗੀ ਉਸ ਬਿਜਲੀ ਤੋਂ। ਜੇਕਰ ਉਹ ਠੱਪ ਹੁੰਦੀ ਹੈ ਜਾਂ ਉਹ ਹਿਮਾਚਲ ਸਰਕਾਰ ਲੈਂਦੀ ਹੈ ਤਾਂ ਇਸ ਦੇ ਵਿੱਚ ਆਪੋ ਆਪਣੇ ਤੱਥ ਰੱਖਣੇ ਪੈਣਗੇ ਕਿ ਸਾਡੇ ਕੋਲ ਇੰਨਾ ਇਲਾਕਾ ਹੈ। ਜੇਕਰ ਸਾਡੇ ਕੋਲ ਪੰਜਾਬ ਸਰਕਾਰ ਨੇ, ਇਹ ਜਿਹੜੇ ਪੰਜਾਬ ਸਰਕਾਰ ਦੇ ਵਕੀਲ ਨੇ, ਜੇਕਰ ਉਹ ਇਹ ਤੱਥ ਰੱਖਣਗੇ ਕਿ ਸਾਡੇ ਕੋਲ ਇੰਨਾ ਇਲਾਕਾ ਜਿਹੜਾ ਉਹ ਪ੍ਰਭਾਵਿਤ ਹੁੰਦਾ ਹੈ, ਇੰਨੀ ਇੰਡਸਟਰੀ ਜਿਹੜੀ ਉਹ ਪ੍ਰਭਾਵਿਤ ਹੁੰਦੀ ਹੈ, ਸਾਨੂੰ ਇੰਨਾ ਘਾਟਾ ਪੈਂਦਾ, ਤਾਂ ਹੋ ਸਕਦਾ ਹੈ ਕਿ ਜਿਹੜੀ ਸੁਪਰੀਮ ਕੋਰਟ ਹੈ ਉਹ ਫਿਲਹਾਲ ਦੀ ਘੜੀ ਜਿਹੜਾ ਫੈਸਲਾ ਜਿਹੜਾ ਪੰਜਾਬ ਸਰਕਾਰ ਦੇ ਹੱਕ ਦੇ ਵਿੱਚ ਸੁਣਾਏ, ਕਿਉਂਕਿ 99 ਸਾਲ ਤੋਂ ਜਿਹੜਾ ਹੈ ਲਗਾਤਾਰ ਜਿਹੜਾ ਇਹ ਪ੍ਰੋਜੈਕਟ ਜਿਹੜਾ ਹੈ ਉਹ ਪੰਜਾਬ ਸਰਕਾਰ ਦੇ ਅਧੀਨ ਚੱਲ ਰਿਹਾ, ਯਾਨੀ ਕਿ ਜਿੰਨੀ ਵੀ ਬਿਜਲੀ ਉੱਥੇ ਉਤਪਾਦਨ ਹੋ ਰਹੀ ਹੈ ਉਹ ਸਾਰੀ ਦੀ ਸਾਰੀ ਪੰਜਾਬ ਸਰਕਾਰ ਯਾਨੀ ਕਿ ਪੰਜਾਬ ਦੇ ਹਿੱਤ ਦੇ ਵਿੱਚ ਯੂਜ਼ ਹੋ ਰਹੀ ਹੈ, ਪੰਜਾਬ ਦੇ ਲੋਕ ਉਸ ਨੂੰ ਇਸਤੇਮਾਲ ਕਰ ਰਹੇ ਨੇ। ਸੋ ਇਹ ਇੱਕ ਵੱਡਾ ਇਫੈਕਟ ਜਿਹੜਾ ਹੈਗਾ ਅਸੀਂ ਕਹਿ ਲਈਏ ਕਿ ਪੰਜਾਬ ਸਰਕਾਰ ਨੂੰ ਮਿਲਣ ਵਾਲਾ ਹੈਗਾ। ਪੰਜਾਬ ਸਰਕਾਰ ਦਾ ਇਸ ਟਾਈਮ ਅਸੀਂ ਕਹਿ ਲਈਏ ਪਲੜਾ ਜਿਹੜਾ ਹੈ ਉਹ ਭਾਰੀ ਹੋ ਸਕਦਾ ਹੈ, ਕਿਉਂਕਿ ਪੰਜਾਬ ਸਰਕਾਰ ਸਮਾਂ ਵੀ ਮੰਗ ਸਕਦੀ ਹੈ ਕਿ ਸਾਨੂੰ 2 ਸਾਲ ਦਾ, 1 ਸਾਲ ਦਾ, 5 ਸਾਲ ਦਾ ਸਮਾਂ ਦਿੱਤਾ ਜਾਵੇ ਤਾਂ ਕਿ ਅਸੀਂ ਇੱਕ ਹੋਰ ਅਜਿਹਾ ਪ੍ਰੋਜੈਕਟ ਜਿਹੜਾ ਉਹ ਪੰਜਾਬ ਦੇ ਵਿੱਚ ਜਾਂ ਕਿਤੇ ਹੋਰ ਲਗਾ ਸਕੀਏ, ਤਾਂ ਕਿ ਜਿਹੜੇ ਲੋਕ ਹੈ ਉਹ ਬਿਜਲੀ ਦੀ ਮਾਰਾਮਾਰੀ ਤੋਂ ਨਾ ਪਰੇਸ਼ਾਨ ਹੋਣ। ਗੁਰਪ੍ਰੀਤ।